ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਗੁਰੂ ਸ਼ਬਦੀ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਭਾਗਸ਼ਾਲੀ ਹੋ, ਜੋ ਕਿ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਅਤੇ ਚੜ੍ਹਦੀ ਕਲਾ ਵਿੱਚ ਮਨਾਉਣਾ ਕਰ ਰਹੇ ਹੋ। ਆਓ ਅੱਜ ਦੇ ਦਿਨ ਦੇ ਉੱਪਰ ਗੁਰੂ ਹਰਿਰਾਇ ਸਾਹਿਬ ਜੀ ਦੇ ਜੀਵਨ ਵਿੱਚੋਂ ਜੋ ਸਤਿਗੁਰੂ ਦਾ ਉਪਦੇਸ਼ ਹੈ, ਬਾਣੀ ਦੀ ਮਹਿਮਾ, ਬਾਣੀ ਦਾ ਅਦਬ, ਅਤੇ ਤੀਸਰੀ ਗੱਲ ਹੈ ਕਿ ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਿਸੇ ਨਾਲ ਵੀ ਸਮਝੌਤਾ ਨਹੀਂ। ਇਹਨਾਂ ਤਿੰਨ ਪ੍ਰਮੁੱਖ ਉਪਦੇਸ਼ਾਂ ਨੂੰ ਸਾਂਝਾ ਕਰਨ ਤੋਂ ਪਹਿਲਾਂ ਜਿੰਨੇ ਵੀ ਗੁਰੂ ਪਿਆਰੇ ਗੁਰ ਸੰਗਤ ਰੂਪ ਦੇ ਵਿੱਚ ਆਪ ਜੀ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਆਖਦੇ ਹਨ, ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਸੱਚ ਨੂੰ ਪਾਲਣ ਵਾਲੇ ਹਨ। ਗੁਰੂ ਹਰਿਰਾਇ ਸਾਹਿਬ ਜੀ ਸੱਚ ਦੇ ਧਾਰਨੀ ਹਨ। ਹੱਕ ਪਰਵਰ ਸੱਚ ਨੂੰ ਪਾਲਣ ਵਾਲੇ, ਹੱਕ ਕੇਸ਼ ਸੱਚ ਦੇ ਧਾਰਨੀ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਇੱਕ ਦਿਨ ਸੰਗਤਾਂ ਨੇ ਸਤਿਗੁਰੂ ਨੂੰ ਸਵਾਲ ਕੀਤਾ ਹੈ, ਬਾਣੀ ਦੀ ਮਹਿਮਾ ਕਿ ਸਤਿਗੁਰੂ ਜੀ ਅਸੀਂ ਨਿਤਨੇਮ ਰੋਜ਼ ਕਰਦੇ ਹਾਂ, ਰੋਜ਼ਾਨਾ ਹੀ ਨੇਮ ਦੇ ਨਾਲ ਬਾਣੀ ਪੜ੍ਹਦੇ ਹਾਂ, ਸਤਿਗੁਰੂ ਜੀ ਸਾਨੂੰ ਕਿੱਦਾਂ ਪਤਾ ਲੱਗੇ, ਕਿਉਂਕਿ ਅਸੀਂ ਬਾਣੀ ਦੇ ਅਰਥ ਭਾਵ ਨੂੰ ਨਹੀਂ ਸਮਝਦੇ, ਅਸੀਂ ਪੜ੍ਹ ਰਹੇ ਹਾਂ। ਸਤਿਗੁਰੂ ਕਹਿੰਦੇ ਭਾਈ ਥੋੜ੍ਹਾ ਸਮਾਂ ਦਿਓ, ਇਹਦਾ ਜਵਾਬ ਅਸੀਂ ਦਿਆਂਗੇ। ਸਾਧ ਸੰਗਤ ਜੀ ਤਿੰਨ ਚਾਰ ਦਿਨ ਬੀਤੇ, ਬਰਸਾਤ ਹੋ ਕੇ ਹਟੀ ਤੇ ਗੁਰੂ ਸਾਹਿਬ ਕਹਿੰਦੇ ਸਿੱਖਾਂ ਨੂੰ ਆਖਿਆ, ਜਿਨ੍ਹਾਂ ਨੇ ਸਵਾਲ ਵੀ ਕੀਤਾ ਸੀ, ਹੋਰ ਵੀ ਸਿੱਖ ਸਨ ਨਾਲ, ਕਹਿੰਦੇ ਆਓ ਭਾਈ ਬਾਹਰ ਚੱਲਦੇ ਹਾਂ। ਮੀਂਹ ਪੈ ਕੇ ਹਟਿਆ ਸੀ ਤੇ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਸੀ। ਜਦੋਂ ਧੁੱਪ ਤੇਜ਼ ਨਿਕਲੀ, ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜਾ ਰਹੇ ਆ, ਘੋੜੇ ਤੇ ਸਵਾਰ ਆ, ਤੇ ਕੁਝ ਚੀਜ਼ਾਂ ਚਮਕ ਰਹੀਆਂ ਸੀ, ਕੋਈ ਚੀਜ਼ ਚਮਕ ਰਹੀ ਹੈ। ਗੁਰੂ ਹਰਿਰਾਇ ਸਾਹਿਬ ਜੀ ਪੁੱਛਦੇ ਸਿੱਖਾਂ ਨੂੰ ਵੀ ਇਹ ਕੀ ਚਮਕਦਾ ਪਿਆ। ਇੱਕ ਸਿੱਖ ਗਿਆ ਤੇ ਜਾ ਕੇ ਦੇਖਦਾ ਕਿ ਉਹ ਠੀਕਰੀਆਂ ਸਨ, ਜਿਸ ਘੜੇ ਦੇ ਵਿੱਚ ਕਿਸੇ ਨੇ ਪਹਿਲਾਂ ਦੇਸੀ ਘਿਓ ਰੱਖਿਆ ਸੀ, ਉਹ ਘੜਾ ਟੁੱਟ ਗਿਆ, ਕਿਸੇ ਨੇ ਸੱਟ ਦਿੱਤਾ, ਪਰ ਉਹਦੇ ਵਿੱਚ ਥੰਦਾਈ ਸੀ। ਪਰ ਜਦੋਂ ਧੁੱਪ ਨਿਕਲੀ ਤੇ ਉਹ ਅੰਦਰੋਂ ਉਹ ਘਿਓ ਜਿਹੜਾ ਸੀ ਨਿਕਲਣਾ ਔਰ ਚਮਕ ਮਾਰਨਾ ਸ਼ੁਰੂ ਕਰ ਗਿਆ।
ਮੇਰੇ ਸਤਿਗੁਰੂ ਗੁਰੂ ਹਰਿਰਾਇ ਸਾਹਿਬ ਜੀ ਨੇ ਜਵਾਬ ਦਿੱਤਾ, ਭਾਈ ਤੁਸੀਂ ਪੁੱਛਦੇ ਹੋ, ਅਸੀਂ ਬਾਣੀ ਪੜ੍ਹਦੇ ਹਾਂ, ਸਾਨੂੰ ਅਰਥ ਭਾਵ ਨਹੀਂ ਪਤਾ। ਕਹਿਣ ਲੱਗੇ ਬਾਣੀ ਪੜ੍ਹਦੇ ਜਾਓ, ਇੱਕ ਦਿਨ ਜ਼ਰੂਰ ਸਤਿਗੁਰ ਦੀ ਕਿਰਪਾ ਹੁੰਦੀ ਆ। ਜਦੋਂ ਅਸੀਂ ਭਾਵਨਾ ਦੇ ਨਾਲ ਪੜ੍ਹਦੇ ਹਾਂ ਤੇ ਜਿੱਦਣ ਉਹਦੀ ਕਿਰਪਾ ਦਾ ਸੂਰਜ ਨਿਕਲਦਾ ਤੇ ਅੰਦਰ ਉਹਦੀ ਰਹਿਮਤ ਦੀ ਬਖਸ਼ਿਸ਼ ਹੁੰਦੀ ਆ, ਤੇ ਅੰਦਰ ਜੋ ਸਾਡੇ ਬਾਣੀ ਦਾ ਪ੍ਰਭਾਵ ਹੈ ਉਹ ਸਾਡੇ ਜੀਵਨ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਦਿਨ ਫੇਰ ਸਵਾਲ ਕੀਤਾ ਸੰਗਤ ਨੇ, ਗੁਰੂ ਸਾਹਿਬ ਜੀ ਸਾਨੂੰ ਕਿੱਦਾਂ ਪਤਾ ਲੱਗੇ ਅਸੀਂ ਬਾਣੀ ਪੜ੍ਹ ਰਹੇ ਹਾਂ ਕਿ ਸਾਡਾ ਮਨ ਜਾਗ ਗਿਆ? ਮਨ ਜਾਗਣ ਵਾਸਤੇ ਤਾਂ ਆਪਾਂ ਸਭ ਕੁਝ ਕਰਦੇ ਹਾਂ। ਹੁਣ ਮਾਫ ਕਰਨਾ, ਸਾਡੀ ਸਾਰੀ ਉਮਰ ਹੋ ਗਈ ਬਾਣੀ ਪੜ੍ਹਦੇ ਹਾਂ, ਸਾਡਾ ਹਾਲੇ ਮਨ ਵੀ ਨਹੀਂ ਜਾਗਿਆ। ਮਨ ਜਾਗਣਾ ਕੀ? ਕਿ ਜੋ ਗੁਰੂ ਕਹਿ ਰਿਹਾ ਕਿ ਅਸੀਂ ਉਹਦੇ ਮੁਤਾਬਕ ਕਰ ਰਹੇ ਹਾਂ, ਸੁਣ ਲਿਆ, ਸੁਣ ਕੇ ਛੱਡ ਦਿੱਤਾ। ਇਹ ਧੋਖਾ ਅਸੀਂ ਕਿਸੇ ਨਾਲ ਨਹੀਂ ਕਰ ਰਹੇ, ਇਹ ਅਸੀਂ ਧੋਖਾ ਆਪਣੇ ਆਪ ਨਾਲ ਕਰ ਰਹੇ ਹਾਂ। ਤੇ ਜਿਸ ਵੇਲੇ ਉਹਨਾਂ ਸਿੱਖਾਂ ਨੇ ਸਵਾਲ ਕੀਤਾ, ਸਤਿਗੁਰੂ ਸਾਨੂੰ ਕਿੱਦਾਂ ਮਨ ਪਤਾ ਲੱਗੇ ਕਿ ਸਾਡਾ ਮਨ ਜਾਗ ਗਿਆ? ਸਭ ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਜਿਹੜਾ ਮਨ ਜਾਗਣ ਦੀ ਇਹ ਨਿਸ਼ਾਨੀ ਹੈ, ਜਿਹੜਾ ਆਪਣੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦਾ। ਪਿਆਰ ਕਰਨ ਦਾ ਭਾਵ ਕਿ ਉਹਦੀ ਗੱਲ ਨੂੰ ਮੰਨਦਾ ਹੈ ਔਰ ਸਤਿਗੁਰ ਦੀ ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਧਾਰਦਾ ਹੈ, ਤੇ ਬਾਣੀ ਕਿਉਂ ਨਹੀਂ ਅਸਰ ਕਰਦੀ? ਮੈਂ ਇੱਕ ਪੜ੍ਹ ਰਿਹਾ ਸੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਕਿਤਾਬ ਦੇ ਵਿੱਚੋਂ, ਇੱਕ ਫਰਾਂਸ ਦੇ ਵਿੱਚ ਇੱਕ ਡਾਕਟਰ ਸੀ ਤੇ ਉਹਦਾ ਇੱਕ ਬੜਾ ਅਨੋਖਾ ਜਿਹਾ ਤਰੀਕਾ ਸੀ। ਉਹ ਆਏ ਹੋਏ ਮਰੀਜ਼ ਨੂੰ ਚੈੱਕ ਤਾਂ ਕਰਦਾ ਸੀ, ਪਰ ਨਾਲ ਪਰਚੀ ਤੇ ਲਿਖ ਕੇ ਦਿੰਦਾ ਸੀ, ਮੈਂ ਠੀਕ ਹੋ ਰਿਹਾ ਹਾਂ, ਦਵਾਈ ਖਾਣੀ ਹੈ, ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪੜ੍ਹਨਾ, ਵੀਹ ਵਾਰੀ ਪੜ੍ਹਨਾ, ਲਗਾਤਾਰ ਪੜ੍ਹਨਾ, ਮੈਂ ਠੀਕ ਹੋ ਰਿਹਾ ਹਾਂ, ਮੈਂ ਠੀਕ ਹੋ ਰਿਹਾ ਹਾਂ, ਇਹਨੂੰ ਵੀਹ ਵਾਰੀ ਪੜ੍ਹਨਾ। ਸਾਧ ਸੰਗਤ ਜੀ ਉਹ ਲਿਖਦੇ ਆ, ਕਹਿੰਦੇ ਉਸਨੇ ਘੱਟੋ ਘੱਟ ਪਝੱਤਰ ਪਰਸੈਂਟ ਲੋਕਾਂ ਨੂੰ ਇੱਦਾਂ ਠੀਕ ਕਰ ਦਿੱਤਾ। ਦੇਖੋ ਨਾ, ਹੁਣ ਇੱਕ ਬੰਦੇ, ਆਮ ਬੰਦੇ ਦੇ ਲਿਖੇ ਹੋਏ ਅੱਖਰਾਂ ਦਾ ਅਸਰ ਸਾਡੀ ਜ਼ਿੰਦਗੀ ਵਿੱਚ ਪੈਂਦਾ ਤੇ ਬਾਣੀ ਦਾ ਅਸਰ ਕਿਉਂ ਨਹੀਂ ਹੋਏਗਾ? ਗਲਤੀ ਤਾਂ ਸਾਡੀ ਹੈ ਨਾ।
ਜੇ ਸਾਡੇ ਜੀਵਨ ਦੇ ਵਿੱਚ ਅਸੀਂ ਨਹੀਂ ਸਮਝਣਾ ਚਾਹੁੰਦੇ, ਜਿੱਦਾਂ ਕਬੀਰ ਸਾਹਿਬ ਕਹਿੰਦੇ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ, ਜਿਉ ਬਾਂਸ ਵਜਾਈਏ ਫੂਕ। ਜੇ ਅਸੀਂ ਪਾਠ ਵੀ ਕਰ ਲਿਆ ਤੇ ਪਾਪ ਵੀ ਕਰ ਲਿਆ, ਸਵੇਰੇ ਗੁਟਕਾ ਫੜ ਲਿਆ, ਸ਼ਾਮ ਨੂੰ ਸ਼ਾਮ ਨੂੰ ਸ਼ਰਾਬ ਵੀ ਪੀ ਲਈ, ਤੇ ਕੀ ਸਾਡਾ ਫਾਇਦਾ ਕੀ ਹੈ? ਅਸੀਂ ਕਹਿੰਦੇ ਅਸੀਂ ਗੁਰਸਿੱਖ ਹੁੰਦੇ ਹਾਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਅਸਰ ਹੋਏਗਾ, ਬਾਣੀ ਅਸਰ ਕਰਦੀ ਆ, ਬਾਣੀ ਅਸਰ ਕਰਦੀ ਆ। ਕਦੋਂ? ਜਦੋਂ ਅਸੀਂ ਭਾਵਨਾ ਰੱਖਦੇ ਹਾਂ, ਆਪਣੇ ਗੁਰੂ ਤੇ ਸ਼ਰਧਾ ਰੱਖਦੇ ਹਾਂ, ਗੁਰੂ ਨਾਲ ਪਿਆਰ ਰੱਖਦੇ ਹਾਂ। ਤੇ ਬਾਣੀ ਦੀ ਇਹ ਮਹਿਮਾ ਹੈ, ਬਾਣੀ ਅਸਰ ਕਰਦੀ ਹੈ। ਇੱਕ ਹੋਰ ਉਦਾਹਰਨ ਆਪ ਜੀ ਦੇ ਨਾਲ ਸਾਂਝੀ ਕਰਦਾ, ਡਾਕਟਰ ਬਲਵੀਰ ਸਿੰਘ ਜੀ ਨੇ ਲਿਖੀ ਹੈ, ਭਾਈ ਸਾਹਿਬ ਭਾਈ ਵੀਰ ਸਿੰਘ ਦੇ ਭਰਾ ਸਨ। ਰੋਹਤਾਸ ਦਾ ਕਿਲ੍ਹਾ, ਜਿਹਦਾ ਸੰਬੰਧ ਸਾਡੀ ਕੌਮ ਦੇ ਨਾਲ ਬਹੁਤ ਵੱਡਾ ਹੈ, ਕਿਉਂਕਿ ਸਾਡੀ ਜੋ ਧਾਰਮਿਕ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਜਨਮ ਰੋਹਤਾਸ ਦੇ ਵਿੱਚ ਹੋਇਆ। ਉਸ ਕਿਲ੍ਹੇ ਦੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ, ਜੇਲ੍ਹ ਸੀ ਉਹਦੇ ਵਿੱਚ। ਇੱਕ ਐਸੇ ਕੈਦੀ ਨੂੰ ਪਕੜ ਕੇ ਲਿਆਂਦਾ ਜਿਹੜਾ ਅੱਤ ਦਰਜੇ ਦਾ ਡਾਕੂ ਸੀ, ਸ਼ਰਾਬੀ, ਕਬਾਬੀ, ਸਭ ਕੁਝ, ਮਤਲਬ ਸਰੀਰ ਕਰਕੇ ਵੀ ਬੜਾ ਤਾਕਤਵਰ ਸੀ। ਤੇ ਉਹਨੂੰ ਮਸੀਂ ਬੜੀ ਮੁਸ਼ਕਲ ਦੇ ਨਾਲ ਕੈਦ ਵਿੱਚ ਕੀਤਾ ਗਿਆ। ਬੜਾ ਮਾਰਦਾ, ਸਿਪਾਹੀਆਂ ਨੂੰ ਮਾਰਦਾ, ਜਿਹੜਾ ਕੋਲ ਆਉਂਦਾ ਉਹਨੂੰ ਧੱਕੇ ਦੇ ਦਿੰਦਾ, ਗਾਲਾਂ ਕੱਢਦਾ, ਅੱਤ ਦਰਜੇ ਦਾ ਵਿਭਚਾਰੀ ਹੈ। ਰੋਟੀ ਵੀ ਕੋਈ ਉਹਨੂੰ ਦਿੰਦਾ ਨਾ, ਫਿਰ ਦੂਰੋਂ ਰੱਖ ਕੇ ਚਲੇ ਜਾਂਦਾ ਵੀ ਜੇ ਇਹਦੇ ਹੱਥ ਵਿੱਚ ਆ ਗਏ ਤੇ ਇਹਨੇ ਛੱਡਣਾ ਕੋਈ ਨਹੀਂ। ਗਾਲਾਂ ਕੱਢਣੀਆਂ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਣੀਆਂ। ਪਰ ਕਹਿੰਦੇ ਹਨ ਜਿਹੜੀ ਕੋਠੜੀ ਦੇ ਵਿੱਚ ਉਹਨੂੰ ਬੰਦ ਕੀਤਾ ਸੀ ਨਾ, ਉਹਦੇ ਵਿੱਚ ਤਕਰੀਬਨ ਛੋਟਾ ਜਿਹਾ ਇੱਕ ਰੋਸ਼ਨਦਾਨ ਸੀ, ਤਕਰੀਬਨ ਉੱਥੇ ਘੰਟਾ ਦੋ ਘੰਟੇ ਰੋਸ਼ਨੀ ਆਉਂਦੀ ਸੀ ਜਦੋਂ ਸੂਰਜ ਚੜ੍ਹਦਾ ਸੀ। ਉਹ ਬਣਾਈ ਇੱਦਾਂ ਦਾ ਸੀ ਉਹਨਾਂ ਨੇ, ਕਾਲ ਕੋਠੜੀ ਜਿਹਨੂੰ ਕਹਿੰਦੇ ਆ। ਤੇ ਜਦੋਂ ਉਹਨੂੰ ਗੁੱਸਾ ਹੁੰਦਾ ਸੀ, ਕ੍ਰੋਧਿਤ ਹੁੰਦਾ ਸੀ, ਤੇ ਉਹ ਕੰਧਾਂ ਵਿੱਚ ਸਿਰ ਮਾਰਦਾ ਹੁੰਦਾ ਸੀ। ਬੜਾ ਕੁਛ ਉਹਨੇ ਕਰਨਾ। ਇੱਕ ਦਿਨ ਨਾ ਬੜਾ ਜ਼ੋਰ ਜ਼ੋਰ ਦੀ ਕੰਧਾਂ ਤੇ ਸਿਰ ਮਾਰ ਰਿਹਾ, ਹੱਥ ਮਾਰ ਰਿਹਾ। ਇੱਕ ਉੱਤੇ ਫੱਟਾ ਲੱਗਾ ਸੀ ਕੰਧ ਦੇ ਉੱਪਰ, ਤੇ ਉਹਦਾ ਹੱਥ ਜ਼ੋਰ ਦੀ ਫੱਟੇ ਤੇ ਲੱਗਾ, ਫੱਟਾ ਡਿੱਗ ਪਿਆ ਥੱਲੇ। ਫੱਟੇ ਦੇ ਉੱਪਰ ਕੋਈ ਕਾਗਜ਼ ਪਿਆ ਸੀ, ਉਹਨੂੰ ਦੇਖਿਆ ਵੀ ਕੁਛ ਚੀਜ਼ ਡਿੱਗੀ ਹੈ। ਜਦੋਂ ਉਹਨੇ ਕਾਗਜ਼ ਚੁੱਕਿਆ, ਹੁਣ ਹਨੇਰਾ ਸੀ, ਵੀ ਕਾਗਜ਼ ਤੇ ਕੀ ਲਿਖਿਆ। ਹੁਣ ਉਹ ਉਡੀਕ ਕਰ ਰਿਹਾ ਵੀ ਸਵੇਰੇ ਸੂਰਜ ਨਿਕਲੇਗਾ, ਰੋਸ਼ਨੀ ਹੋਏਗੀ, ਮੈਂ ਇਹਨੂੰ ਪੜ੍ਹਾਂਗਾ ਕੀ ਲਿਖਿਆ। ਸਾਧ ਸੰਗਤ ਜੀ, ਉਸ ਕਾਗਜ਼ ਦੇ ਉੱਪਰ ਜਦੋਂ ਰੋਸ਼ਨੀ ਹੋਈ, ਉਹਨੇ ਜਦੋਂ ਪੜ੍ਹਿਆ, ਕਾਗਜ਼ ਦੇ ਉੱਪਰ ਲਿਖਿਆ ਸੀ ਸ਼ਬਦ, ਉਹਦੇ ਵਿੱਚ ਕੋਈ ਪਹਿਲਾਂ ਕੈਦੀ ਕੋਈ ਸਿੱਖ ਰਹਿ ਕੇ ਗਿਆ ਸੀ।
ਉਹ ਸ਼ਬਦ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੇ ਦੂਜੀ ਠਾਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋੜ ਅਲੇਖੈ ਛੂਟੇ ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਣੀ। ਵੈਸੇ ਬਾਣੀ ਕੋਈ ਮੰਤਰ ਨਹੀਂ ਹੈ, ਪਰ ਜਦੋਂ ਅਸੀਂ ਪੜ੍ਹਦੇ ਹਾਂ, ਭਾਵਨਾ ਦੇ ਨਾਲ ਪੜ੍ਹਦੇ ਹਾਂ, ਕੋਈ ਵੀ ਸ਼ਬਦ ਪੜ੍ਹਾਂਗੇ ਉਹ ਸਾਡਾ ਜਪ ਬਣ ਜਾਏਗਾ ਤੇ ਜਪ ਬਣ ਜਾਏਗਾ। ਜਪ ਗੁਰਬਾਣੀ ਦੇ ਵਿੱਚ, ਗੁਰਮਤਿ ਦੇ ਵਿੱਚ ਜਿੱਦਾਂ ਲੋਕੀ ਜਪ ਕਰਦੇ ਆ ਨਾ, ਦੁਨੀਆ ਦੇ ਇੱਕ ਸ਼ਬਦ ਦਾ ਰਟਨ ਕਰਦੇ ਆ। ਹਾਂ, ਸਤਿਗੁਰੂ ਕਹਿੰਦੇ ਸ਼ਬਦ ਪੜ੍ਹੋ, ਤੁਸੀਂ ਜਪ ਕਰਨਾ, ਪਰ ਜੋ ਤੁਸੀਂ ਪੜ੍ਹ ਰਹੇ ਹੋ ਉਹਦੇ ਗੁਣ ਤੁਹਾਡੇ ਅੰਦਰ ਆ ਜਾਣੇ ਚਾਹੀਦੇ। ਜਿੱਦਾਂ ਉਦਾਹਰਨ ਦੇ ਤੌਰ ਤੇ ਆਪਾਂ ਕਿਸੇ ਦਾ ਨਾਮ ਲਈ ਜਾਈਏ, ਫਲਾਣੇ ਬੰਦੇ ਦਾ ਨਾਮ ਜਿਹਦੇ ਨਾਲ ਆਪਣਾ ਪਿਆਰ ਹੈ, ਨਾਮ ਲੈਣ ਦੇ ਨਾਲ ਕੁਛ ਨਹੀਂ ਹੋਣਾ। ਜਿੰਨੇ ਤੱਕਰ ਉਸ ਬੰਦੇ ਦੇ ਅਸੀਂ ਗੁਣਾਂ ਨੂੰ ਨਹੀਂ ਦੇਖਦੇ। ਜਦੋਂ ਉਹਦਾ ਅਸੀਂ ਨਾਮ ਲੈਂਦੇ ਹਾਂ, ਉਹ ਬੰਦੇ ਦੇ ਗੁਣ ਵੀ ਸਾਡੇ ਸਾਹਮਣੇ ਆ ਜਾਂਦੇ ਆ ਵੀ ਉਹ ਬੰਦੇ ਵਿੱਚ ਆਹ ਗੁਣ ਆ, ਆਹ ਗੁਣ, ਸਾਨੂੰ ਵੀ ਇਹ ਕੰਮ ਕਰਨਾ ਚਾਹੀਦਾ। ਸਤਿਗੁਰੂ ਕਹਿੰਦੇ ਨਾਮ ਜਪਣਾ ਤੇ ਨਾਮ ਜਪ ਕੇ ਉਹ ਗੁਣ ਸਾਡੇ ਅੰਦਰ ਆ ਜਾਣ। ਗੁਣ ਕਹੈ ਗੁਣੀ ਸਮਾਵਣਿਆ, ਤੇ ਉਹਦਾ ਕਹਿੰਦੇ ਹਨ ਸਿਮਰਨ ਬਣ ਗਿਆ, ਉਹਦਾ ਜੀਵਨ ਤਬਦੀਲ ਹੋਣਾ ਸ਼ੁਰੂ ਹੋ ਗਿਆ, ਅਸਰ ਹੋਇਆ ਬਾਣੀ ਦਾ। ਹੁਣ ਜੇਲ੍ਹ ਦੇ ਵਿੱਚ ਉਹਨਾਂ ਲੋਕਾਂ ਨੂੰ ਉਹਨਾਂ ਦੀ ਕੈਦ, ਉਹਨਾਂ ਦੀ ਸਜ਼ਾ ਘੱਟ ਕਰ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਸਜ਼ਾ ਮਾਫ ਕਰ ਦਿੱਤੀ ਜਾਂਦੀ ਹੈ ਜਿਨ੍ਹਾਂ ਦਾ ਚਾਲ ਚੱਲਣ ਚੰਗਾ ਹੁੰਦਾ ਹੈ। ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਮਹਾਰਾਜਾ ਰਣਜੀਤ ਸਿੰਘ ਕਿਲ੍ਹੇ ਵਿੱਚ ਪਹੁੰਚਦਾ ਹੈ। ਉੱਥੇ ਦਾ ਜਿਹੜਾ ਮੁਖੀਆ ਸੀ ਜੇਲ੍ਹ ਦਾ, ਜੇਲਰ ਕਹਿ ਦਿਓ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਉਹਨੂੰ ਪੁੱਛਿਆ ਵੀ ਕਿਸੇ ਕੈਦੀ ਨੂੰ ਛੱਡਣਾ ਹੋਵੇ। ਕਹਿਣ ਲੱਗੇ ਹਾਂ ਵੀ ਇੱਕ ਕੈਦੀ ਦਾ ਚਾਲ ਚੱਲਣ ਬਦਲ ਗਿਆ ਹੈ, ਪਹਿਲਾਂ ਇੱਦਾਂ ਦਾ ਸੀ, ਹੁਣ ਇੱਦਾਂ ਦਾ ਹੋ ਗਿਆ। ਕਹਿੰਦੇ ਉਹਨੂੰ ਬੁਲਾਓ। ਉਹਨੂੰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਸਵਾਲ ਕਰਦਾ ਵੀ ਤੇਰਾ ਚਾਲ ਚੱਲਣ ਕਿੱਦਾਂ ਬਦਲ ਗਿਆ? ਉਹਨੇ ਦੱਸਿਆ ਮੈਂ ਆਹ ਸ਼ਬਦ ਪੜ੍ਹਦਾ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਹਿੰਦੇ ਤੈਨੂੰ ਅੱਜ ਤੋਂ ਤੇਰੀ ਸਜ਼ਾ ਮਾਫ, ਤੈਨੂੰ ਅਸੀਂ ਛੱਡਦੇ ਹਾਂ। ਕਹਿੰਦਾ ਮੈਂ ਤਾਂ ਨਹੀਂ ਜਾਣਾ। ਉਹ ਕਹਿਣ ਲੱਗੇ ਕਿਉਂ ਨਹੀਂ ਜਾਣਾ? ਕਹਿਣ ਲੱਗਾ ਇੱਥੇ ਮੇਰਾ ਜੀਵਨ ਬਦਲ ਗਿਆ, ਮੈਂ ਤੇ ਇੱਥੇ ਹੀ ਰਹਿਣਾ ਹੈ। ਕਹਿੰਦੇ ਚਲੋ ਇੱਦਾਂ ਕਰਦੇ ਹਾਂ, ਤੈਨੂੰ ਇੱਥੇ ਹੀ ਨੌਕਰੀ ਦੇ ਦਿੰਦੇ ਹਾਂ, ਤੂੰ ਇੱਥੇ ਨੌਕਰੀ ਕਰ ਜੇਲ੍ਹ ਵਿੱਚ। ਕਹਿੰਦਾ ਨੌਕਰੀ ਵੀ ਨਹੀਂ ਕਰਨੀ, ਨਾ ਮੈਂ ਜਾਣਾ ਤੇ ਨਾ ਮੈਂ ਨੌਕਰੀ ਕਰਨੀ। ਉਹ ਕਹਿਣ ਲੱਗਾ ਦੱਸ ਤੈਨੂੰ ਚਾਹੀਦਾ ਕੀ ਹੈ? ਕਹਿਣ ਲੱਗਾ ਤੁਸੀਂ ਅਗਲੀ ਵਾਰ ਆਓ ਨਾ, ਮੈਨੂੰ ਇੱਕ ਪੋਥੀ ਲਿਆ ਦਿਓ ਬਾਣੀ ਦੀ। ਜੇ ਇੱਕ ਸ਼ਬਦ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਦੂਸਰਾ ਸ਼ਬਦ ਮੈਨੂੰ ਰੱਬ ਨਾਲ ਮਿਲਾ ਦੇ, ਮੇਰਾ ਮਿਲਾਪ ਕਰਾ ਦੇ। ਬਾਣੀ ਅਸਰ ਕਰਦੀ ਹੈ।
ਬਸ਼ਰਤੇ ਕਿ ਸਾਡੇ ਅੰਦਰ ਭਾਵਨਾ ਬਣ ਜਾਏ, ਸਾਡੇ ਅੰਦਰ ਇੱਕ ਪਿਆਰ ਬਣ ਜਾਏ। ਦੂਸਰਾ, ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਬਾਣੀ ਦਾ ਅਦਬ। ਇਤਿਹਾਸ ਅਸੀਂ ਕਈ ਵੇਲੇ ਸੁਣਿਆ, ਸੰਗਤਾਂ ਆ ਰਹੀਆਂ ਸੀ ਕੀਰਤਪੁਰ ਸਾਹਿਬ ਰਾਤ ਨੂੰ, ਤੇ ਸੰਗਤਾਂ ਪੈਦਲ ਚੱਲਦੀਆਂ ਸੀ, ਕੀਰਤਨ ਕਰਦਿਆਂ ਹੋਇਆਂ ਸੰਗਤਾਂ ਪਹੁੰਚੀਆਂ, ਅੱਧੀ ਰਾਤ ਦਾ ਵਕਤ ਹੈ, ਤੇ ਜਦੋਂ ਗੁਰਬਾਣੀ ਦੀ ਆਵਾਜ਼ ਸਤਿਗੁਰੂ ਦੇ ਕੰਨਾਂ ਦੇ ਵਿੱਚ ਪਈ ਤੇ ਸਤਿਗੁਰੂ ਜੀ ਕਾਹਲੀ ਦੇ ਨਾਲ ਉੱਠੇ, ਜਲਦੀ ਨਾਲ ਉੱਠੇ, ਤੇ ਸਤਿਗੁਰੂ ਜੀ ਦਾ ਗੋਡਾ ਮੰਜੇ ਦੇ ਪਾਵੇ ਦੇ ਨਾਲ ਲੱਗਾ, ਖੂਨ ਨਿਕਲਣ ਲੱਗ ਗਿਆ, ਕਾਹਲੀ ਨਾਲ ਥੱਲੇ ਆ ਗਏ। ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਹਰਿਰਾਏ ਸਾਹਿਬ ਜੀ ਦੇ, ਤੇ ਸੰਗਤਾਂ ਦੇ ਵਿੱਚੋਂ ਮੁਖੀ ਜਿਹੜੇ ਸਨ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸੰਗਤਾਂ ਵੀ ਤੁਹਾਡੀਆਂ ਹਨ, ਸੰਗਤ ਸਤਿਗੁਰੂ ਜੀ ਬਾਣੀ ਵੀ ਤੁਹਾਡੀ ਆ, ਪਰ ਇੰਨੀ ਕਾਹਲੀ ਕਿਉਂ ਕੀਤੀ? ਸਤਿਗੁਰੂ ਕਹਿੰਦੇ, ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹੜਾ ਬਾਣੀ ਦਾ ਅਦਬ ਨਹੀਂ ਕਰਦਾ ਮੇਰਾ ਸਿੱਖ ਹੀ ਨਹੀਂ ਹੈ। ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਨਾਲ ਕਹਿੰਦੇ, ਜੋ ਗੁਰਬਾਣੀ ਭੈ ਕਰੇ ਬਿਨ ਪ੍ਰਯਾਸ ਭਵ ਸਾਗਰ ਤਰੇ। ਬੜੀ ਕਿਰਪਾ ਆਪ ਜੀਆਂ ਦੇ ਉੱਪਰ, ਨਹੀਂ ਤਾਂ ਆਮ ਕੀ ਹੁੰਦਾ ਹੈ, ਵਿਆਹ ਸ਼ਾਦੀਆਂ ਦੇ ਕਾਰਡ ਉਹਦੇ ਉੱਪਰ ਅੱਜ ਕੱਲ੍ਹ ਤਾਂ ਹੋ ਗਿਆ, ਹੁਣ ਮੋਬਾਈਲ ਦੇ ਉੱਪਰ ਹੀ ਆ ਜਾਂਦਾ, ਪਰ ਜਿਹੜੇ ਛਾਪਦੇ ਫਿਰ ਉਹ ਬਾਣੀ ਦੀਆਂ ਪੰਕਤੀਆਂ ਉੱਪਰ ਛਾਪ ਦਿੰਦੇ ਆ। ਫਿਰ ਜਿਹਨਾਂ ਜਿਹਨਾਂ ਨੂੰ ਤਾਂ ਸਮਝ ਹੋਏਗੀ ਉਹਨੂੰ ਪਾੜ ਕੇ ਰੱਖ ਲੈਣਗੇ ਵੀ ਗੁਰਬਾਣੀ ਦੀ ਪੰਕਤੀ, ਨਹੀਂ ਤਾਂ ਫਿਰ ਕਿੱਥੇ ਸਿੱਟਿਆ ਜਾਂਦਾ ਕਾਰਡ, ਇਹ ਵੀ ਤੁਸੀਂ ਸਮਝਦੇ ਹੋ। ਤੇ ਬਾਣੀ ਦਾ ਜਿਹੜਾ ਅਦਬ ਸਤਿਗੁਰੂ ਜੀ ਨੇ ਸਿਖਾਇਆ, ਬਾਣੀ ਦੇ ਅਦਬ ਦੇ ਵਿੱਚ ਗੁਰੂ ਸਾਹਿਬ ਕਹਿੰਦੇ, ਜੋ ਗੁਰਬਾਣੀ ਭੈ ਕਰੇ ਬਿਨ ਪ੍ਰਯਾਸ ਭਵ ਸਾਗਰ ਤਰੇ, ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਤੀਸਰੀ ਗੱਲ, ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਿਸੇ ਨਾਲ ਵੀ ਸਮਝੌਤਾ ਨਹੀਂ ਕੀਤਾ। ਚੌਦਾਂ ਸਾਲ ਦੀ ਉਮਰ ਸੀ ਬਾਬਾ ਰਾਮ ਰਾਏ ਦੀ। ਔਰੰਗਜ਼ੇਬ ਸੁਨੇਹੇ ਭੇਜਦਾ ਹੈ, ਔਰੰਗਜ਼ੇਬ ਸੁਨੇਹੇ ਭੇਜਦਾ ਹੈ। ਸਤਿਗੁਰੂ ਸੰਗਤਾਂ ਦਾ ਕਹਿਣਾ ਮੰਨਦੇ ਆ, ਕਹਿਣ ਲੱਗੇ ਜਾਓ ਰਾਮ ਰਾਏ ਤੁਹਾਡੇ ਸਿਰ ਤੇ ਗੁਰੂ ਨਾਨਕ ਦਾ ਹੱਥ ਹੈ, ਪਰ ਗੱਲ ਯਾਦ ਰੱਖਿਓ, ਉਹ ਸ਼ਹਿਨਸ਼ਾਹ ਦਾ ਦਰਬਾਰ ਹੈ ਤੇ ਇਹ ਰੂਹਾਨੀਅਤ ਦਾ ਦਰਬਾਰ ਹੈ। ਯਾਦ ਰੱਖਿਓ, ਉਹ ਬਾਦਸ਼ਾਹ ਦਾ ਦਰਬਾਰ ਹੈ, ਇਹ ਪਾਤਸ਼ਾਹਾਂ ਦੇ ਪਾਤਸ਼ਾਹ ਦਾ ਦਰਬਾਰ ਹੈ। ਯਾਦ ਰੱਖਿਓ, ਕਿਸੇ ਨਾਲ ਸਮਝੌਤਾ ਨਹੀਂ ਕਰਨਾ। ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ, ਬਾਬਾ ਰਾਮ ਰਾਏ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਬਹੱਤਰ ਕਰਾਮਾਤਾਂ ਦਿਖਾਈਆਂ, ਬਹੱਤਰ ਕਰਾਮਾਤ, ਔਰ ਗੁਰਮਤਿ ਦੇ ਵਿੱਚ ਕਰਾਮਾਤ ਨੂੰ ਕਹਿਰ ਦਾ ਨਾਮ ਦਿੱਤਾ ਗਿਆ।
ਵੀ ਜੋ ਪਰਮੇਸ਼ਰ ਕਰਦਾ ਉਹਨੂੰ ਮੰਨਣਾ ਹੈ, ਕਰਾਮਾਤ ਨਹੀਂ ਕਰਨੀ। ਤੇ ਜਦੋਂ ਉਹਨੇ ਦੇਖਿਆ ਕਿ ਪ੍ਰਭਾਵ ਪੈ ਗਿਆ, ਔਰ ਜਿਹੜਾ ਔਰੰਗਜ਼ੇਬ ਸੀ ਉਹ ਪੰਜਾਬ ਦੀ ਧਰਤੀ ਤੇ ਪੜ੍ਹਿਆ ਹੋਇਆ, ਸੁਲਤਾਨਪੁਰ ਲੋਧੀ ਉਸ ਵੇਲੇ ਮੁਸਲਮਾਨਾਂ ਦੀ ਬਹੁਤ ਵੱਡੀ ਯੂਨੀਵਰਸਿਟੀ ਸੀ, ਵੀ ਉੱਥੇ ਦਾ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹਜਹਾਨ, ਉਹਦਾ ਪੁੱਤਰ ਔਰੰਗਜ਼ੇਬ, ਔਰ ਉਹਦਾ ਕਾਫੀ ਪ੍ਰਭਾਵ ਸੀ। ਔਰ ਦੇਖੋ ਸਾਧ ਸੰਗਤ ਜੀ, ਮੈਂ ਅੱਜ ਆਪਾਂ ਆਮ ਸਿੱਖ, ਤੁਸੀਂ ਤੇ ਭਾਗਾਂ ਵਾਲੇ ਜੋ ਬਾਣੀ ਪੜ੍ਹਦੇ, ਆਮ ਸਿੱਖ ਨੂੰ ਪੁੱਛ ਲਓ ਵੀ ਆਸਾ ਕੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ, ਕਿੰਨੇ ਸ਼ਲੋਕ ਆ, ਪਰ ਉਹਨੂੰ ਪਤਾ ਹੈ ਆਸਾ ਕੀ ਵਾਰ ਪੜ੍ਹੀ ਹੋਏਗੀ ਤਾਂ ਹੀ ਪੁੱਛ ਰਿਹਾ ਨਾ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਤੇ ਉਹ ਪੁੱਛ ਰਿਹਾ ਵੀ ਤੁਹਾਡੀ ਬਾਣੀ 'ਚ ਇਹ ਲਿਖਿਆ, ਪਰ ਬਾਣੀ ਦਾ ਜੇ ਅਰਥ ਕਰਕੇ ਦੱਸ ਦਿੰਦਾ ਨਾ ਰਾਮ ਰਾਏ, ਗੱਲ ਸਪਸ਼ਟ ਹੋ ਜਾਂਦੀ। ਗੁਰੂ ਸਾਹਿਬ ਨੇ ਕਿਹੜੇ ਭਾਵਨਾ ਲਿਖਿਆ ਗੁਰੂ ਨਾਨਕ ਸਾਹਿਬ ਨੇ ਕਿ ਜਿਹੜਾ ਮੁਸਲਮਾਨ ਡਰਦਾ ਹੈ ਆਪਣੇ ਜਿਹੜਾ ਦੁਨੀਆ ਤੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਹਨੂੰ ਅਗਨ ਭੇਟ ਨਹੀਂ ਕਰਦੇ, ਉਹਨੂੰ ਦਫਨਾਉਂਦੇ ਆ। ਪਰ ਇੱਕ ਸਮਾਂ ਇੱਦਾਂ ਦਾ ਹੁੰਦਾ, ਗੁਰੂ ਸਾਹਿਬ ਕਹਿੰਦੇ ਘੁਮਿਆਰ ਗਿਆ ਤੇ ਉਹ ਕਬਰਾਂ ਦੇ ਵਿੱਚੋਂ ਚੀਕਣੀ ਮਿੱਟੀ ਪੱਟ ਕੇ ਲਿਆਇਆ, ਤੇ ਉੱਥੋਂ ਮਿੱਟੀ ਪੱਟ ਕੇ ਲਿਆਇਆ, ਉਹਦੇ ਭਾਂਡੇ ਬਣਾਏ, ਉਹਦੀਆਂ ਇੱਟਾਂ ਤਿਆਰ ਕੀਤੀਆਂ, ਫਿਰ ਉਹਨੂੰ ਅੱਗ ਦੇ ਵਿੱਚ ਅੱਗ ਦੇ ਵਿੱਚ ਤਾਂ ਫਿਰ ਸੜਨਾ ਪਿਆ। ਇਹ ਗੁਰਮਤਿ ਨੇ ਸਾਨੂੰ ਬਹੁਤ ਵੱਡੀ ਸਮਝ ਦਿੱਤੀ ਹੈ। ਜੇ ਅੱਜ ਦੇ ਆਪਾਂ ਸਮੇਂ ਵਿੱਚ ਦੇਖੀਏ, ਪਿਛਲੇ ਸਮੇਂ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਮੁਸਲਮਾਨ ਭਰਾਵਾਂ ਵੱਲੋਂ ਇੱਕ ਅਰਜ਼ੀ ਪਾਈ ਗਈ ਸੀ ਕਿ ਸਾਨੂੰ ਕਬਰਾਂ ਵਾਸਤੇ ਜਗ੍ਹਾ ਦਿੱਤੀ ਜਾਏ। ਹਾਈ ਕੋਰਟ ਨੇ ਜਵਾਬ ਦਿੱਤਾ ਸੀ ਵੀ ਇੱਥੇ ਤਾਂ ਜੀਂਦਿਆਂ ਵਾਸਤੇ ਜਗ੍ਹਾ ਨਹੀਂ ਹੈ। ਤੁਸੀਂ ਦੇਖੋ ਨਾ ਕਿੱਦਾਂ ਲਾਈਨਾਂ ਦੇ ਉੱਪਰ ਇਹ ਲੋਕਾਂ ਨੇ ਘਰ ਬਣਾਏ ਹੋਏ ਆ, ਵੀ ਜੀਂਦਿਆਂ ਵਾਸਤੇ ਜਗ੍ਹਾ ਨਹੀਂ ਤੇ ਤੁਹਾਨੂੰ ਮੁਰਦਿਆਂ ਵਾਸਤੇ ਜਗ੍ਹਾ ਕਿੱਥੋਂ ਦਈਏ। ਜਿੱਦਾਂ ਹੁਣ ਚੱਲਿਆ ਸੀ ਮਾਹੌਲ ਬਣਿਆ ਵੀ ਸਪੀਕਰ ਬੰਦ ਕਰ ਦਿਓ, ਬਾਹਰਲੇ ਬੰਦ ਕਰ ਦਿਓ, ਉਹ ਸਾਨੂੰ ਤਾਂ ਕੋਈ ਫਰਕ ਨਹੀਂ ਨਾ। ਗੁਰਮਤਿ ਕੀ ਕਹਿੰਦੀ ਹੈ? ਕਬੀਰ ਮੁੱਲਾ ਮਨਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ। ਰੱਬ ਤਾਂ ਤੇਰੇ ਅੰਦਰ ਵਸਦਾ। ਵੀ ਇੱਦਾਂ ਦਾ ਧਰਮ ਨਹੀਂ ਦਿੱਤਾ ਜਿਹਨੂੰ ਕੋਈ ਚੈਲੰਜ ਕਰੇ। ਤੁਸੀਂ ਸੌ ਸਾਲ ਅੱਗੇ ਜਾਓਗੇ, ਦੋ ਸੌ ਸਾਲ ਅੱਗੇ ਵੀ ਜਾਓਗੇ, ਤੁਹਾਡੇ ਧਰਮ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਸਤਿਗੁਰੂ ਨੇ ਨਵੀਨਤਾ ਸਾਨੂੰ ਦਿੱਤੀ ਹੈ। ਤੇ ਸਾਧ ਸੰਗਤ ਜੀ, ਉਸ ਸ਼ਲੋਕ ਦਾ ਅਰਥ ਹੈ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਪੇੜੇ ਮਤਲਬ ਬਸ ਪੈਣਾ, ਉਹ ਮਤਲਬ ਘੁਮਿਆਰ ਜਿਹੜਾ ਸੀ ਮਿੱਟੀ ਲੈ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਸੜਦੀ ਹੋਈ ਪੁਕਾਰ ਕਰਦੀ ਹੈ। ਜਲ ਜਲ ਰੋਵੇ ਬੱਪੜੀ, ਝੜ ਝੜ ਪਵੇ ਅੰਗਿਆਰ, ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੇ ਕਰਤਾਰ। ਤੇ ਗੱਲ ਤਾਂ ਇੰਨੀ ਕੁ ਸੀ ਨਾ। ਹੁਣ ਸਾਨੂੰ ਤਾਂ ਫਰਕ ਨਹੀਂ, ਸਿੱਖ ਰਹਿਤ ਮਰਜ਼ਾਦਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ ਵੀ ਸਭ ਤੋਂ ਵਧੀਆ ਤਰੀਕਾ ਜਿਹੜਾ ਅਗਨ ਭੇਟ ਕਰਨਾ। ਹੁਣ ਤੁਸੀਂ ਲੱਕੜਾਂ ਕਿੱਥੇ ਲਿਆਓਗੇ ਆਉਣ ਵਾਲੇ ਸਮੇਂ ਵਿੱਚ? ਮਸ਼ੀਨਾਂ ਆ ਗਈਆਂ ਵੱਡੇ ਸ਼ਹਿਰਾਂ ਦੇ ਵਿੱਚ, ਕੋਈ ਫਰਕ ਨਹੀਂ। ਚਾਹੇ ਤੁਸੀਂ ਪਾਣੀ ਵਿੱਚ ਰੋੜ ਦਿਓ, ਚਾਹੇ ਤੁਸੀਂ ਦਫਨ ਕਰਦੇ ਹੋ, ਚਾਹੇ ਉਹਨੂੰ ਅਗਨ ਭੇਟ ਕਰਦੇ ਹੋ, ਭਾਵੇਂ ਮਸ਼ੀਨ ਨਾਲ ਉਹਨੂੰ ਉਹਦਾ ਸੰਸਕਾਰ ਕਰਦੇ ਹੋ, ਉਹ ਤਾਂ ਚਲਾ ਗਿਆ ਨਾ ਸੰਸਾਰ ਦੇ ਵਿੱਚੋਂ। ਸਰੀਰ ਹੈ, ਮਿੱਟੀ ਹੈ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕੋਈ ਫਰਕ ਨਹੀਂ ਰੱਖਿਆ, ਕਿਉਂਕਿ ਜਿਸ ਗੱਲ ਨੂੰ ਅਸੀਂ ਸਮਝ ਲਈਏ ਤੇ ਗੁਰਬਾਣੀ ਦੇ ਸਿਧਾਂਤਾਂ ਨਾਲ ਫੈਸਲਾ ਨਹੀਂ ਕੀਤਾ। ਗੁਰੂ ਸਾਹਿਬ ਕਹਿੰਦੇ ਜਿੱਧਰ ਤੇਰਾ ਮੂੰਹ ਹੈ ਨਾ ਉਧਰ ਚਲਾ ਜਾ, ਕਿਉਂਕਿ ਦੋ ਚੀਜ਼ਾਂ ਸਾਧ ਸੰਗਤ ਜੀ, ਇੱਕ ਗੁਰੂ ਦੀ ਗੋਦ ਹੈ, ਇੱਕ ਸਮੇਂ ਦੀ ਹਕੂਮਤ ਦੀ ਗੋਦ ਹੈ। ਜਿਹੜਾ ਮਾਫ ਕਰਨਾ, ਜਿਹੜਾ ਗੁਰੂ ਦੀ ਗੋਦ ਵਿੱਚੋਂ ਨਿਕਲ ਕੇ ਹਕੂਮਤ ਦੀ ਗੋਦ ਵਿੱਚ ਬੈਠਦਾ ਉਹਨੂੰ ਕਦੇ ਸਨਮਾਨ ਨਹੀਂ ਮਿਲਿਆ। ਭਾਵੇਂ ਪੁਰਾਣਾ ਇਤਿਹਾਸ ਪੜ੍ਹ ਕੇ ਦੇਖ ਲਓ ਜਾਂ ਆਉਣ ਵਾਲਾ ਇਤਿਹਾਸ ਪੜ੍ਹ ਕੇ, ਕਦੇ ਉਹਨੂੰ ਸਨਮਾਨ ਨਹੀਂ ਮਿਲੇਗਾ। ਹਾਂ, ਜਿਹੜਾ ਹਕੂਮਤ ਦੀ ਗੋਦ ਵਿੱਚੋਂ ਉੱਠਿਆ, ਗੁਰੂ ਦੀ ਗੋਦ ਵਿੱਚ ਆਇਆ, ਮੈਂ ਬੇਨਤੀ ਕਰ ਰਿਹਾ, ਕੌਣ ਸੀ? ਬਾਬਾ ਰਾਮ ਰਾਏ ਗਿਆ, ਔਰੰਗਜ਼ੇਬ ਦੀ ਗੋਦ ਵਿੱਚ ਬੈਠਾ ਬਾਬਾ ਰਾਮ ਰਾਏ। ਅੱਜ ਵੀ ਕਿਹਾ ਰਾਮ ਰਾਈਆਂ ਨਾਲ ਨਹੀਂ ਵਰਤਣਾ, ਅੱਜ ਵੀ ਕਿਹਾ ਜਾਂਦਾ ਹੈ। ਕੀ ਹਾਲਤ ਹੋਈ ਉਹਦੀ? ਦੂਣ ਦਾ ਇਲਾਕਾ ਮਿਲਿਆ ਜਿਹਨੂੰ ਅੱਜ ਦੇਹਰਾਦੂਨ ਕਹਿੰਦੇ ਆ, ਉਹਦੇ ਚੇਲਿਆਂ ਨੇ ਹੀ ਸਾੜ ਦਿੱਤਾ ਸੀ। ਕੀ ਹਾਲਤ ਹੋਈ ਰਾਮ ਰਾਏ ਦੀ? ਪਰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਭਾਈ ਨੰਦ ਲਾਲ ਜੀ ਨਿਕਲਦੇ ਆ, ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਉਂਦੇ ਆ। ਅੱਜ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਭਾਈ ਗੁਰਦਾਸ ਸਾਹਿਬ ਦੀਆਂ ਬਾਰਾਂ ਕਵਿਤ ਸਵਈਏ ਅਤੇ ਤੀਸਰਾ ਗੁਰੂ ਘਰ ਦੇ ਵਿੱਚ ਜੇ ਪੜ੍ਹੀ ਜਾਂਦੀ ਬਾਣੀ ਭਾਈ ਨੰਦ ਲਾਲ ਸਿੰਘ ਜੀ ਦੀ। ਇੰਨਾ ਮਾਣ ਮਿਲਿਆ, ਜਿਹੜਾ ਗੁਰੂ ਦੀ ਗੋਦ ਵਿੱਚ ਆਉਂਦਾ ਉਹਨੂੰ ਮਾਣ ਸਨਮਾਨ ਮਿਲਦਾ। ਤੇ ਗੱਲ ਤਾਂ ਇਹ ਹੈ ਕਿ ਅਸੀਂ ਜੋ ਗੁਰੂ ਹਰਿਰਾਏ ਸਾਹਿਬ ਜੀ ਨੇ ਬਾਣੀ ਦਾ ਅਦਬ ਸਿਖਾਇਆ, ਬਾਣੀ ਦੀ ਮਹਿਮਾ ਦੱਸੀ ਹੈ, ਔਰ ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਦੇ ਵੀ ਕਿਸੇ ਨਾਲ ਸਮਝੌਤਾ ਨਹੀਂ ਕਰਨਾ, ਕੋਈ ਵੀ ਹੋਵੇ। ਤੇ ਅੱਜ ਅਸੀਂ ਕਿੱਦਾਂ ਲਾਭ ਲੈ ਸਕਦੇ ਹਾਂ, ਆਖਰੀ ਬੇਨਤੀ ਕਰਕੇ ਸਮਾਪਤੀ ਕਰ ਰਹੇ ਹਾਂ। ਅਸੀਂ ਜਿੱਦਾਂ ਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ, ਸਾਡੀ ਕੌਮ ਦੇ ਵਿੱਚ ਮਾਫ ਕਰਨਾ ਬਾਣੀ ਪੜ੍ਹੀ ਬਹੁਤ ਜਾ ਰਹੀ ਹੈ ਪਰ ਸਮਝੀ ਘੱਟ ਜਾ ਰਹੀ, ਸਮਝ ਨਹੀਂ ਵੀ ਐਸੀ। ਅਸੀਂ ਪੜ੍ਹ ਰਹੇ ਹਾਂ, ਗੁਰੂ ਸਾਹਿਬ ਕੀ ਕਹਿੰਦੇ? ਅੱਜ ਤੁਸੀਂ ਕਿਸੇ ਨੂੰ ਪੁੱਛੋ ਜੀ ਮੈਂ ਤਾਂ ਜੀ ਗਿਆਰਾਂ ਜਪਜੀ ਸਾਹਿਬ ਦੇ ਪਾਠ ਕਰ ਲਏ, ਮੁਬਾਰਕ ਹੈ, ਮੈਂ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਇੱਕ ਪੰਕਤੀ ਦਾ ਵੀ ਅਰਥ ਨਹੀਂ ਪਤਾ। ਹੁਣ ਜਪਜੀ ਸਾਹਿਬ ਪੜ੍ਹ, ਜਿਹੜੇ ਇੱਕੀ ਇੱਕੀ ਪਾਠ ਕਰਦੇ, ਕਦੇ ਪੁੱਛ ਕੇ ਦੇਖੋ ਵੀ ਆਹ ਲਿਖਿਆ ਜਪਜੀ ਸਾਹਿਬ ਦੇ ਵਿੱਚ ਸਵਸਤ ਆਥ ਬਾਣੀ ਬਰਮਾਓ, ਇਹਦਾ ਅਰਥ ਕੀ ਹੈ? ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਪਾਠੀ ਬਣ ਗਏ। ਅਸੀਂ ਬਣਨਾ ਸੀ ਪਾਠਕ, ਉਹਨੂੰ ਸਮਝਣ ਦਾ ਯਤਨ ਕਰਨਾ ਸੀ, ਗਿਣਤੀ ਵਿੱਚ ਪੈ ਗਏ। ਨੌ ਸੌ ਪੈਂਹਠ ਅੰਕ ਦੇ ਉੱਪਰ ਰਾਮਕਲੀ ਰਾਗ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ। ਸਭ ਕਹਿੰਦੇ ਤੂੰ ਗਣਤੇ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ। ਤੂੰ ਗਿਣਤੀਆਂ ਦੇ ਨਾਲ ਨਹੀਂ ਮਿਲਦਾ, ਤੂੰ ਗਣਤੇ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ, ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਮੈਂ ਇੰਨੇ ਪਾਠ ਕਰਦਾ, ਮੈਂ ਇੰਨੇ ਪਾਠ, ਅੰਦਰ ਹੰਕਾਰ ਆ, ਪਰ ਸਮਝਿਆ ਕੋਈ ਨਹੀਂ। ਜਿੱਦਣ ਅਸੀਂ ਪਾਠਕ ਬਣਾਂਗੇ, ਸਾਡੀ ਕੌਮ ਦੇ ਵਿੱਚ ਗੁਰਬਾਣੀ ਵਿਆਕਰਨ ਦੇ ਵਿਦਵਾਨ ਇੱਕ ਦਰਜੇ ਦੇ ਪ੍ਰੋਫੈਸਰ ਸਾਹਿਬ ਸਿੰਘ ਜੀ, ਪਹਿਲਾਂ ਹਿੰਦੂ ਪਰਿਵਾਰ ਦੇ ਵਿੱਚ ਸੀ, ਨਾਮ ਸੀ ਨੱਥੂ ਰਾਮ। ਸਿੱਖੀ ਧਾਰਨ ਕੀਤੀ, ਪਾਠੀ ਬਣ ਗਏ, ਪਰਿਵਾਰ ਨੂੰ ਪਾਲਣਾ ਸੀ। ਪਰ ਇੱਕ ਦਿਨ ਪਾਠ ਕਰਦੇ ਆ, ਕਾਲਜ ਵੀ ਪੜ੍ਹਦੇ ਆ, ਪਾਠ ਵੀ ਕਰਦੇ ਆ। ਇੱਕ ਦਿਨ ਪਾਠ ਕਰਦੇ ਆ ਸਮਝ ਆਈ ਕਿ ਇਹ ਨਾਨਕ ਸ਼ਬਦ ਆਇਆ, ਨਾਨਕ ਦੇ ਕੱਕੇ ਨੂੰ ਔਂਕੜ ਵੀ ਹੈ, ਨਾਨਕ ਦੇ ਕੱਕੇ ਨੂੰ ਸਿਹਾਰੀ ਵੀ ਹੈ, ਕੱਕਾ ਮੁਕਤਾ ਵੀ ਹੈ। ਤੇ ਇਹ ਗਲਤ ਤਾਂ ਨਹੀਂ ਲਿਖਿਆ ਹੋਣਾ ਨਾ, ਗਲਤ ਤਾਂ ਨਹੀਂ ਲਿਖਿਆ ਨਾ ਗੁਰੂ ਸਾਹਿਬ ਨੇ। ਸ਼ਬਦ ਤੁਸੀਂ ਵੀ ਪੜ੍ਹਦੇ ਹੋ, ਸਾਰੇ ਬਹੁਤ ਭਾਗਾਂ ਵਾਲੇ ਸਹਿਜ ਪਾਠ ਕਰਦੇ ਹੋ। ਭਗਤ ਸ਼ਬਦ ਆਉਂਦਾ, ਭਗਤ ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਨੂੰ ਔਂਕੜ, ਭੱਬਾ ਗੱਗਾ ਤੱਤੇ ਨੂੰ ਸਿਹਾਰੀ। ਉਚਾਰਨ ਭਗਤ ਹੀ ਹੈ, ਪਰ ਉਹਦਾ ਅਰਥ ਤਿੰਨਾਂ ਦਾ ਅਲੱਗ-ਅਲੱਗ ਹੈ, ਤਿੰਨਾਂ ਦਾ ਅਲੱਗ-ਅਲੱਗ ਹੈ। ਤੇ ਉਹਨਾਂ ਨੇ ਸਮਝਿਆ ਵੀ ਇਹ ਕੋਈ ਗੁਰੂ ਸਾਹਿਬ ਨੇ ਲਿਖਿਆ ਗਲਤ ਥੋੜ੍ਹੇ। ਉਹਨਾਂ ਨੇ ਗ੍ਰੰਥ ਤੇ ਲਿਆਂਦੇ, ਪੜਚੋਲ ਕੀਤੀ। ਅੱਜ ਗੁਰਬਾਣੀ ਵਿਆਕਰਨ ਦੇ ਮਹਾਨ ਵਿਦਵਾਨ ਬਣੇ, ਜਿਨ੍ਹਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਦਰਪਣ ਲਿਖਿਆ। ਜਦੋਂ ਅਸੀਂ ਵਿਆਕਰਨ ਨੂੰ ਸਮਝਾਂਗੇ ਕਿ ਜੋ ਲਿਖਿਆ ਸਤਿਗੁਰੂ ਨੇ, ਇੱਕ ਮੈਂ ਪੰਕਤੀ ਸਰਵਣ ਕਰਾ ਰਿਹਾ ਆਪ ਜੀ ਨੂੰ, ਸਤਿਗੁਰ ਦੀ ਬਾਣੀ ਹੈ, ਕਹਿੰਦੇ ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਨਾਨਕ ਜਿਸ ਆਹਾਰ ਜਗ ਉਧਰੇ, ਬਿਰਲਾ ਬੁੱਝੇ ਕੋਈ। ਆਹਾਰ ਸ਼ਬਦ ਉਚਾਰਨ ਇੱਕੋ ਹੀ ਹੈ, ਪਰ ਤੁਸੀਂ ਦਰਸ਼ਨ ਕਰੋਗੇ ਪਹਿਲੇ ਆਹਾਰ ਦੇ ਰਾਰੇ ਨੂੰ ਕੋਈ ਮਾਤਰਾ ਨਹੀਂ ਹੈ, ਦੂਸਰੇ ਆਹਾਰ ਦੇ ਰਾਰੇ ਨੂੰ ਔਂਕੜ ਹੈ, ਤੀਸਰੇ ਆਹਾਰ ਦੇ ਰਾਰੇ ਨੂੰ ਸਿਹਾਰੀ ਹੈ। ਤਿੰਨਾਂ ਦਾ ਅਰਥ ਅਲੱਗ-ਅਲੱਗ। ਆਹਾਰ ਸਭ ਕਰਦਾ, ਕੰਮ ਸਾਰੇ ਕਰਦਾ ਫਿਰਦਾ ਹੈ। ਆਹਾਰ ਇੱਕ ਨਾ ਹੋਏ, ਇੱਕ ਆ ਗਿਆ ਨਾਲ ਇੱਕ ਬਚਨ ਹੋ ਗਿਆ, ਸਿਮਰਨ ਕਰਨ ਦਾ, ਭਗਤੀ ਕਰਨ ਦਾ ਕੰਮ ਤੇਰੇ ਕੋਲ ਹੈ ਹੀ ਨਹੀਂ। ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਜਿਤ ਆਹਾਰ ਜਗ ਉਧਰੇ। ਵੀ ਜਿਸ ਕੰਮ ਵਿੱਚ ਲੱਗ ਕੇ ਤੂੰ ਸੰਸਾਰ ਤੋਂ ਉਤਰਨਾ ਸੀ, ਜਿਸ ਆਹਾਰ ਜਗ ਉਧਰੇ ਬਿਰਲਾ ਬੁੱਝੇ। ਤੇ ਬਾਣੀ ਜਿਹੜੀ ਹੈ ਸਾਨੂੰ ਧਿਆਨ ਮੰਗਦੀ ਹੈ। ਤੇ ਗੁਰੂ ਸਾਹਿਬ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਆਪਾਂ, ਤੇ ਸਾਨੂੰ ਇਹ ਜ਼ਰੂਰੀ ਹੈ ਕਿ ਜੋ ਸਤਿਗੁਰ ਨੇ ਬਾਣੀ ਦੀ ਮਹਿਮਾ, ਬਾਣੀ ਦਾ ਅਦਬ ਤੇ ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਿਸੇ ਨਾਲ ਕੋਈ ਸਮਝੌਤਾ ਨਹੀਂ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਸਮੇਂ ਦੀ ਸਮਾਪਤੀ ਆ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।